129 ਕਰੋੜ ਦੇ ਇਸ਼ਤਿਹਾਰ ਫ਼ਲੈਕਸਾਂ ਪੰਜਾਬ 'ਚ ਲਾਈ ਗਈਆਂ, ਜਿਨ੍ਹਾਂ ਤੇ ਗੁਰੂ ਸਾਹਿਬ ਦੀ ਫੋਟੋ ਹੈ, ਹੇਠਾਂ ਇਹ ਨਿਮਾਣਾ ਸਿੱਖ ਬਣ ਕੇ ਹੱਥ ਜੋੜੀ ਬੈਠਿਆ।
ਅੱਜ ਵੀ ਬਹੁਤ ਲੱਗੀਆਂ ਹੋਈਆਂ ਨੇ।
ਕੀ ਉਸ ਗੁਰੂ ਨੂੰ ਪਤਾ ਨਹੀਂ ਤੂੰ ਕੀ ਕਰ ਰਿਹਾ?
ਤੁਹਾਡੀ ਕੀ ਰਣਨੀਤੀ ਆ ਹੁਣ? 3 ਸਾਲ ਦਾ ਸਮਾਂ ਪੂਰਾ ਕਰ ਗਿਆ ਤੁਸੀਂ, 3 ਸਾਲ ਤੋਂ ਉੱਪਰ ਚੱਲ ਗਏ ਹੁਣ ਤੁਸੀਂ, ਅਗਲੀ ਰਣਨੀਤੀ ਕੀ ਆ ਕੌਮੀ ਇਨਸਾਫ ਮੋਰਚੇ ਦੀ?
ਕੌਮੀ ਇਨਸਾਫ ਮੋਰਚੇ ਦੀ ਪਹਿਲੇ ਦਿਨ ਤੋਂ ਰਣਨੀਤੀ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੱਗਿਆ, ਇਸ ਕਰਕੇ ਅਰਦਾਸ ਕਰਕੇ ਲੱਗਿਆ ਕਿ ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਨਹੀਂ ਬਣਦਾ ਤੇ ਸਾਡੇ ਉਹ ਬੰਦੀ ਸਿੰਘ ਰਿਹਾਅ ਨਹੀਂ ਕਰਦੇ, ਇਹ ਮੋਰਚਾ ਨਿਰੰਤਰ ਜਾਰੀ ਰਹੇਗਾ। ਜਿਸ ਦਿਨ ਤੋਂ ਇਹ ਦੇਸ਼ ਆਜ਼ਾਦ ਹੋਇਆ, ਆਜ਼ਾਦ ਸਿੱਖਾਂ ਨੇ ਕਰਾਇਆ, ਕੁਰਬਾਨੀਆਂ ਸਿੱਖਾਂ ਦੀਆਂ ਹੋਈਆਂ, ਨੁਕਸਾਨ ਸਿੱਖਾਂ ਦਾ ਹੋਇਆ, ਉਜਾੜਾ ਸਿੱਖਾਂ ਦਾ ਹੋਇਆ, ਸਾਡਾ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ।
ਸਿੱਖਾਂ ਦੀਆਂ।
ਸਾਡੇ ਉਹ ਜਾਨਾਂ ਤੋਂ ਪਿਆਰੇ ਸਾਡੇ ਗੁਰੂ ਧਾਮ ਲਹਿੰਦੇ ਪੰਜਾਬ 'ਚ ਰਹਿ ਗਏ, ਸਿੱਖਾਂ ਦਾ ਉਹਨਾਂ ਤੋਂ ਵਿਛੋੜਾ ਹੋਇਆ। ਸੋ ਉਹਦਾ ਨੁਕਸਾਨ ਤਾਂ ਸਿਆ ਸਿੱਖਾਂ ਨੇ, ਪਰੰਤੂ ਇਨਸਾਫ ਸਾਨੂੰ ਮਿਲਿਆ ਨਹੀਂ। ਉਹ ਸਰਕਾਰਾਂ ਸਾਡੇ ਨਾਲ ਵਾਅਦੇ ਕਰਕੇ ਮੁੱਕਰਦੀਆਂ ਰਹੀਆਂ। ਇਹ ਜਾਣਬੁੱਝ ਕੇ ਕੋਈ ਬੇਅਦਬੀ ਨਹੀਂ ਹੋਈ। 328 ਜਿਹੜੇ ਸਰੂਪ ਲਾਪਤਾ ਵੀ ਹੋਏ ਹੈ, ਉਹ ਉਹਨਾਂ ਦੇ ਪ੍ਰਬੰਧ 'ਚ ਕੋਈ ਅਣਗਹਿਲੀ ਲਾ ਲਿਓ, ਕੋਈ ਕਮੀਆਂ ਕਰਕੇ ਹੀ ਵਾਪਰੀ ਹੈ।
ਕਮੀਆਂ ਤਾਂ ਹੈਗੀਆਂ ਨੇ। ਹਾਂ।
ਸੋ ਇਸ ਕਰਕੇ ਸਾਨੂੰ ਇਹ ਆਪਸੀ ਜਿਹੜਾ ਫੁੱਟ ਦਾ ਮਸਲਾ ਨਹੀਂ ਬਣਾਉਣਾ ਚਾਹੀਦਾ, ਇਹਨੂੰ ਗੁਰਮਤ ਦੀ ਉਸ 'ਚ ਬੈਠ ਕੇ ਹੀ ਸੋਲਵ ਕਰਨਾ ਚਾਹੀਦਾ। ਇੱਕ ਜਥਾ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਵੱਲ ਜਾ ਰਿਹਾ, ਕੀ ਉਹਨੂੰ ਅਜੇ ਤੱਕ ਪਤਾ ਨਹੀਂ? ਕੀ ਉਹਨੂੰ ਪਤਾ ਨਹੀਂ ਵੀ ਕੌਮੀ ਮੁੱਦਿਆਂ ਲੈ ਕੇ ਮੋਰਚਾ ਲੱਗਿਆ ਵਾ?
ਕਿਉਂ ਲੱਗਾ?
ਦੇਖੋ, ਬੁਲਾਉਂਦਾ, ਗੱਲਬਾਤ ਕਰਦਾ, ਉਹਦੇ ਮੰਤਰੀ ਵੀ ਗੱਲਬਾਤ ਕਰਦੇ ਰਹੇ, ਕੀ ਉਹਨੂੰ ਦੱਸਦੇ ਨਹੀਂ? ਉਹ ਉਹੀ ਮੁੱਖ ਮੰਤਰੀ ਭਗਵੰਤ ਮਾਨ ਬਾਪੂ ਸੂਰਤ ਸਿੰਘ ਦੇ ਕੋਲ ਜਾ ਕੇ ਬੰਦੀ ਸਿੰਘਾਂ ਦਾ ਹੀ ਸੰਘਰਸ਼ ਸੀ ਉਹਦਾ।
ਗੁਰਬਖਸ਼ ਸਿੰਘ ਨਾਲ ਤਸਵੀਰ ਇੱਕ ਸਾਂਝੀ ਹੋਈ ਹੈ।
ਭਾਈ ਗੁਰਬਖਸ਼ ਸਿੰਘ ਦੇ ਕੋਲ ਜਾਂਦਾ ਰਿਹਾ, ਗੁਰਦੁਆਰਾ ਅੰਬ ਸਾਹਿਬ, ਗੁਰਦੁਆਰਾ।
ਹਾਂ।
ਅੱਜ ਲੋੜ ਸਮਝ ਰਹੇ ਹੈ, ਅੱਜ ਵੱਡੇ ਵੱਡੇ ਲੀਡਰ ਵੀ ਜਿਹੜੇ ਕਦੇ ਉਹ ਗੱਲ ਨਹੀਂ ਕਰਦੇ ਤੇ ਭਾਵੇਂ ਉਹ ਅੱਜ ਆਪੋਜੀਸ਼ਨ 'ਚ ਹੈ, ਸਰਕਾਰਾਂ ਤੋਂ ਦੂਜੀ ਧਿਰ ਹੈ, ਉਹ ਗੱਲ ਕਰ ਰਹੇ ਹੈ। ਕਿਉਂਕਿ ਪਿਛਲੇ ਦਿਨਾਂ 'ਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਪੋਸਟਾਂ ਪਾਈਆਂ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਉਹਨਾਂ ਦੀ ਮਹਾਰਾਣੀ ਪ੍ਰਨੀਤ ਕੌਰ ਨੇ ਵੀ ਲਿਖਿਆ ਵੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਹੋਰ ਬਹੁਤ ਵੱਡੇ ਵੱਡੇ, ਇੱਥੇ ਤੱਕ ਕਿ ਰਾਧਾ ਸੁਆਮੀ ਮੁਖੀ ਹੈ ਜਿਹੜਾ ਗੁਰਿੰਦਰ ਢਿੱਲੋਂ, ਉਹਨੇ ਵੀ ਪਿਛਲੇ ਦਿਨਾਂ 'ਚ ਗੱਲ ਕਰੀ ਹੈ ਵੀ ਬੰਦੀ ਸਿੰਘਾਂ 'ਚ ਰਿਹਾਈ ਹੋਣੀ ਚਾਹੀਦੀ।
ਰਿਹਾਈ ਹੋਣੀ।
ਸਰਕਾਰਾਂ ਇਨਸਾਫ ਨਹੀਂ ਦੇ ਰਹੀਆਂ, ਅਸੀਂ ਇਸ ਨੂੰ ਰੋਸ ਵਜੋਂ ਮਨਾਉਣਾ। ਸੋ 26 ਜਨਵਰੀ ਨੂੰ ਅਸੀਂ ਜਿੰਨੇ ਵੀ ਟੋਲ ਪਲਾਜ਼ੇ ਉੱਥੇ ਸੰਗਤਾਂ ਨੂੰ ਅਪੀਲ ਹੈ ਕਿ ਕਾਲੀਆਂ ਦਸਤਾਰਾਂ, ਬੀਬੀਆਂ ਕਾਲੇ ਦੁਪੱਟੇ, ਨੌਜਵਾਨ ਕਾਲੇ ਪਟਕੇ ਬੰਨ੍ਹ ਕੇ, ਕਾਲੇ ਝੰਡੇ ਲੈ ਕੇ ਉੱਥੇ 4 ਘੰਟੇ ਵਾਸਤੇ ਉਹ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ।
ਕੌਮੀ ਇਨਸਾਫ ਮੋਰਚੇ ਦੇ 3 ਸਾਲ ਪੂਰੇ ਹੋ ਚੁੱਕੇ ਆ। ਲੰਬਾ ਸੰਘਰਸ਼ ਚੱਲਿਆ ਕਿਉਂਕਿ ਇੱਥੇ ਗੁਰੂ ਸਾਹਿਬ ਦਾ ਹੋਇਆ ਨਰਾਦਰ ਤੇ ਉਹਦੇ ਤੇ ਕਾਨੂੰਨ ਬਣਨ ਦੀਆਂ ਗੱਲਾਂ ਵੀ ਹੋਈਆਂ ਤੇ ਵੱਡਾ ਮੁੱਦਾ ਸੀ ਇੱਥੇ ਜਿਹੜਾ ਚੁੱਕਿਆ ਗਿਆ ਸੀ ਬੰਦੀ ਸਿੰਘਾਂ ਦੀ ਰਿਹਾਈ ਦਾ। ਬਹਿਬਲ ਕਾਂਡ ਦੀ ਵੀ ਗੱਲ ਹੋਈ ਇੱਥੇ, 328 ਸਰੂਪਾਂ ਬਾਬਤ ਇੱਥੇ ਮਸਲੇ ਚੁੱਕੇ ਗਏ। 3 ਸਾਲ ਪੂਰੇ ਹੋਣ ਤੱਕ ਉਤਰਾਅ ਚੜ੍ਹਾਅ ਦੀ ਗੱਲਬਾਤ ਕਰਾਂਗੇ ਆਪਾਂ ਤੇ 3 ਸਾਲ ਤੋਂ ਬਾਅਦ ਦੇ ਪ੍ਰੋਗਰਾਮ ਕੀ ਲਿਖੇ ਗਏ ਇਹਦੇ ਵਾਸਤੇ ਗੱਲਬਾਤ ਕਰਾਂਗੇ। ਇਸ ਟਾਈਮ ਬਾਪੂ ਗੁਰਚਰਨ ਸਿੰਘ ਜੀ ਜਿਹੜੇ ਇਸ ਮੋਰਚੇ ਦੇ ਮੋਢੀਆਂ ਦੇ ਵਿੱਚ ਆ, ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਬਾਪੂ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਜੀ? ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਜੀ।
ਕਿਵੇਂ ਚੱਲ ਰਿਹਾ ਮੋਰਚਾ?
ਦੇਖੋ, ਸਭ ਤੋਂ ਪਹਿਲਾਂ ਮੈਂ ਅਕਾਲ ਚੈਨਲ ਦਾ ਤੇ ਸਰਦਾਰ ਅਮਰੀਕ ਸਿੰਘ ਕੁੰਨਰ ਦਾ ਮੈਂ ਧੰਨਵਾਦ ਵੀ ਕਰਦਾ, ਕਿਉਂਕਿ ਜਿੱਥੇ ਇਹ ਪੰਥਕ ਮਸਲਿਆਂ ਤੇ ਪਹਿਰਾ ਦੇ ਰਿਹਾ ਹੈ, ਸਿੱਖਾਂ ਦੀ ਆਵਾਜ਼ ਦੇਸ਼ ਵਿਦੇਸ਼ ਤੱਕ ਪਹੁੰਚਾ ਰਿਹਾ, ਉੱਥੇ ਉਹਨਾਂ ਵੱਲੋਂ ਭਾਈ ਤਜਿੰਦਰ ਸਿੰਘ ਪਹਿਲੇ ਦਿਨ ਤੋਂ ਸਾਡਾ ਕੌਮੀ ਇਨਸਾਫ ਮੋਰਚੇ ਦਾ ਸਾਰੇ ਉਸ ਟ੍ਰੇਨ 'ਚ ਵੱਖ-ਵੱਖ ਸਟੇਸ਼ਨਾਂ ਤੇ ਉਤਰਦੇ ਵੀ ਗਏ, ਸਵਾਰੀਆਂ ਚੜ੍ਹਦੀਆਂ ਵੀ ਗਈਆਂ, ਉਤਰਾਅ ਚੜ੍ਹਾਅ ਵੀ ਆਏ।
ਉਤਰਾਅ ਚੜ੍ਹਾਅ ਵੀ ਆਏ,
ਸੋ ਸਾਡੀ ਕਮਜ਼ੋਰੀਆਂ ਵੀ ਰਹੀਆਂ ਪ੍ਰਬੰਧਕਾਂ ਦੀਆਂ, ਮੈਂ ਆਪ ਉਸ ਚੀਜ਼ ਨੂੰ ਮਹਿਸੂਸ ਕਰਦਾ, ਪਰੰਤੂ ਸੰਗਤਾਂ ਨੇ ਸਾਥ ਬਹੁਤ ਦਿੱਤਾ। ਇਸ ਕਰਕੇ ਸਰਕਾਰਾਂ ਦੀ ਜਿਹੜੀ ਹੈ ਬੇਰੁਖੀ ਰਹੀ 3 ਸਾਲ 'ਚ, ਲਮਕਾਉਂਦੇ ਰਹੇ, ਕੋਈ ਵੀ ਇਨਸਾਫ ਦੇਣ ਨੂੰ ਤਿਆਰ ਨਹੀਂ।
ਕਿਵੇਂ ਮਿਲੂਗਾ ਇਨਸਾਫ? ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਕਰੀਏ, ਗੁਰੂ ਸਾਹਿਬ ਦਾ ਹੋ ਰਿਹਾ ਨਰਾਦਰ, ਅਜੇ ਹੁਣ ਥੋੜ੍ਹਾ ਕੁਝ ਦਿਨ ਪਹਿਲਾਂ ਨਰਾਦਰ ਹੋਇਆ, ਕੀ ਲੱਗਦਾ ਤੁਹਾਨੂੰ ਇਹ?
ਦੇਖੋ, ਜੋ ਕੁਛ ਖਾਸ ਕਰਕੇ ਪੰਜਾਬ 'ਚ ਬਹੁ ਗਿਣਤੀ ਸਿੱਖਾਂ ਦੀ ਹੈ, ਪਰੰਤੂ ਸਰਕਾਰਾਂ ਦਾ ਰਵੱਈਆ ਜਿਹੜਾ, ਭਾਵੇਂ ਉਹ ਸੈਂਟਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ, ਜਿਸ ਦਿਨ ਤੋਂ ਇਹ ਦੇਸ਼ ਆਜ਼ਾਦ ਹੋਇਆ, ਆਜ਼ਾਦ ਸਿੱਖਾਂ ਨੇ ਕਰਾਇਆ, ਕੁਰਬਾਨੀਆਂ ਸਿੱਖਾਂ ਦੀਆਂ ਹੋਈਆਂ, ਨੁਕਸਾਨ ਸਿੱਖਾਂ ਦਾ ਹੋਇਆ, ਉਜਾੜਾ ਸਿੱਖਾਂ ਦਾ ਹੋਇਆ, ਸਾਡਾ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ।
ਸਿੱਖਾਂ ਦੀਆਂ।
ਸਾਡੇ ਉਹ ਜਾਨਾਂ ਤੋਂ ਪਿਆਰੇ ਸਾਡੇ ਗੁਰੂ ਧਾਮ ਲਹਿੰਦੇ ਪੰਜਾਬ 'ਚ ਰਹਿ ਗਏ, ਸਿੱਖਾਂ ਦਾ ਉਹਨਾਂ ਤੋਂ ਵਿਛੋੜਾ ਹੋਇਆ। ਸੋ ਉਹਦਾ ਨੁਕਸਾਨ ਤਾਂ ਸਿਹਾ ਸਿੱਖਾਂ ਨੇ, ਪਰੰਤੂ ਇਨਸਾਫ ਸਾਨੂੰ ਮਿਲਿਆ ਨਹੀਂ।
ਬਿਲਕੁਲ।
ਉਹ ਸਰਕਾਰਾਂ ਸਾਡੇ ਨਾਲ ਵਾਅਦੇ ਕਰਕੇ ਮੁੱਕਰਦੀਆਂ ਰਹੀਆਂ, ਸਾਨੂੰ ਇਨਸਾਫ ਨਹੀਂ ਦਿੱਤਾ। ਇਸ ਕਰਕੇ ਹੁਣ ਤਾਂ ਸਿੱਖਾਂ ਦੇ ਮਨ 'ਚ ਇੱਕ ਗੱਲ ਘਰ ਕਰਦੀ ਜਾ ਰਹੀ ਹੈ ਵੀ ਇਹ ਜਿਸ ਤਰ੍ਹਾਂ ਉਸ ਟਾਈਮ ਅਸੀਂ ਆਜ਼ਾਦੀ ਲਈ ਹੈ, ਹੁਣ ਸਿੱਖਾਂ ਨੂੰ ਆਪਣੀ ਆਜ਼ਾਦੀ ਵਾਸਤੇ ਵੀ ਲੜਨਾ ਪੈਣਾ।
ਆਪਣੀ ਆਜ਼ਾਦੀ ਕਿਹੜੀ ਦੀ ਗੱਲ ਕਰਦੇ ਹੋ? ਆਜ਼ਾਦ ਖਿੱਤੇ ਦੀ ਜਿਹੜੀ ਗੱਲ ਹੋਈ ਸੀ, ਜੇ ਆਪਾਂ 1947 ਦੀ ਗੱਲ ਕਰਦੇ ਹਾਂ, ਉਦੋਂ ਕਿਹਾ ਗਿਆ ਸੀ ਕਿ ਆਜ਼ਾਦ ਖਿੱਤਾ ਦੇ ਦਿੱਤਾ ਜਾਊਗਾ, ਸਿੱਖ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਉਹ ਕੀ ਖਿੱਤਾ ਸੀ? ਕਿਹੜੇ ਖਿੱਤੇ ਦੀਆਂ ਗੱਲਾਂ ਹੁੰਦੀਆਂ?
ਉਸ ਟਾਈਮ ਜਦੋਂ ਉਹ ਅੰਗਰੇਜ਼ਾਂ ਦਾ ਰਾਜ ਸੀ, ਕਿਉਂਕਿ ਉਹਨਾਂ ਨੇ ਇਸ 'ਚ ਬਹੁਤ ਹਿੱਸਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਹਿੱਸਾ ਉਹਨਾਂ ਨੇ ਆਪਣੇ ਕਬਜ਼ੇ 'ਚ ਲਿਆ। ਸੋ ਉਹ ਕਹਿੰਦੇ ਸੀ ਕਿ ਸਿੱਖਾਂ ਤੋਂ ਲਿਆ ਰਾਜ ਹੈ, ਅਸੀਂ ਸਿੱਖਾਂ ਨੂੰ ਦੇਣਾ ਚਾਹੁੰਦੇ ਹਾਂ। ਪਰੰਤੂ ਸਾਡੇ ਮੌਕੇ ਦੇ ਜਿਹੜੇ ਲੀਡਰ ਸੀ ਉਹ ਉਹਨਾਂ ਦੀ ਗੱਲਾਂ 'ਚ ਆ ਗਏ। ਉਹਨਾਂ ਨੇ ਕਿਹਾ ਵੀ ਆਪਾਂ ਭਾਈ ਭਾਈ ਹੈ, ਤੁਹਾਨੂੰ ਜਿਸ ਦਿਨ ਦੇਸ਼ ਆਜ਼ਾਦ ਹੋ ਗਿਆ, ਇੱਕ ਆਜ਼ਾਦ ਖਿੱਤਾ ਜਿੱਥੇ ਤੁਸੀਂ ਆਪਣੇ ਹੱਕਾਂ ਦੀ ਉੱਥੇ ਆਪਣੀ ਪੂਰਤੀ ਕਰਨੀ ਹੈ, ਪਰੰਤੂ ਉਹ ਆਜ਼ਾਦ ਖਿੱਤਾ ਦੇਣ ਦੀ ਬਜਾਏ ਸਾਨੂੰ ਇਸ ਤਰ੍ਹਾਂ ਦਾ ਕਿ ਅੱਜ ਜਿਹੜਾ 26 ਜਨਵਰੀ 1950 ਨੂੰ ਸੰਵਿਧਾਨ ਬਣਿਆ, ਉਹ ਸਾਨੂੰ ਪਹਿਲੇ ਦਿਨ ਸਿੱਖ ਮੰਨਣ ਵਾਸਤੇ ਤਿਆਰ ਨਹੀਂ। ਸੋ ਇਸ ਕਰਕੇ ਉਸ ਜਿਹੜੇ ਮੌਕੇ ਦੇ ਲੀਡਰ ਸੀ ਸਾਡੇ ਨਾਲ ਧੋਖਾ ਕਰਦੇ ਰਹੇ। ਅੱਜ ਸਾਨੂੰ ਇਸੇ ਵਜ੍ਹਾ ਕਰਕੇ ਭਾਵੇਂ ਸਾਡੇ ਬੰਦੀ ਸਿੰਘਾਂ ਦਾ ਮਸਲਾ, ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਕਾਨੂੰਨ ਬਣਾਉਣ ਦਾ ਮਸਲਾ, ਇਹ ਵੀ ਇੱਕ ਸਿੱਖਾਂ ਦਾ ਮਸਲਾ ਬਣਾ ਕੇ ਸਾਨੂੰ ਸਰਕਾਰਾਂ ਜਲੀਲ ਕਰ ਰਹੀਆਂ, ਇਨਸਾਫ ਦੇਣ ਨਹੀਂ ਤਿਆਰ।
ਬਾਪੂ ਜੀ, ਤੁਸੀਂ 328 ਸਰੂਪਾਂ ਦੇ ਬਾਬਤ ਇੱਥੇ ਗੱਲ ਕੀਤੀ, ਤੁਸੀਂ ਬਾਈਬਲ ਦੀ ਵੱਡੀ ਤੌਰ ਤੇ ਗੱਲ ਕੀਤੀ, ਤੁਸੀਂ ਗੁਰੂ ਸਾਹਿਬ ਦੇ ਇਨਸਾਫ ਵਾਸਤੇ ਮੋਰਚਾ ਲਾਇਆ ਹੋਇਆ, ਤੁਸੀਂ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਮੋਰਚਾ ਲਾਇਆ ਹੋਇਆ। ਜੋ 328 ਸਰੂਪਾਂ ਬਾਬਤ ਅੱਜ ਕੱਲ੍ਹ ਜੋ ਮਾਹੌਲ ਬਣਿਆ ਹੋਇਆ, ਖਾਸ ਕਰਕੇ ਐਸਜੀਪੀਸੀ ਵਰਸਸ ਪੰਜਾਬ ਸਰਕਾਰ, ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ ਤੁਸੀਂ?
ਦੇਖੋ, ਇਸ ਮਸਲੇ ਤੇ ਜਿਹੜਾ ਮੈਂ ਮਹਿਸੂਸ ਕਰ ਰਿਹਾ ਨਾ, ਇਹ ਸਿੱਖ ਕੌਮ ਵਾਸਤੇ ਬਹੁਤ ਵੱਡੇ ਨੁਕਸਾਨ ਵਾਲੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਇਹ ਮਸਲੇ ਅਸਲ ਤਾਂ ਇਹ ਕੌਮ ਦੇ ਮਸਲੇ ਸੀ, ਭਾਵੇਂ 328 ਸਰੂਪਾਂ ਦਾ ਸੀ, ਇਹਨੂੰ ਕੌਮ ਇਕੱਤਰ ਹੋ ਕੇ ਬਹਿ ਕੇ ਪੂਰੀ ਉਸ ਨਾਲ ਇਮਾਨਦਾਰੀ ਨਾਲ ਸੋਲਵ ਕਰਦੀ।
ਹੂੰ ਹੂੰ ਸੁਣੋ ਸੁਣੋ ਸੀ, ਹਾਂ ਹੂੰ
ਪਰੰਤੂ ਅੱਜ ਇੱਕ ਤਾਂ ਜਿਹੜੀ ਕੌਮ ਹੈ ਇਸ ਤੇ ਦੁਫਾੜ ਹੁੰਦੀ ਜਾ ਰਹੀ ਹੈ, ਇੱਕ ਉਹਦੇ ਹੱਕ 'ਚ ਖੜ ਰਿਹਾ, ਇੱਕ ਖਿਲਾਫ ਖੜ ਰਿਹਾ, ਸਾਡਾ ਅੰਦਰੂਨੀ ਨੁਕਸਾਨ ਹੋ ਰਿਹਾ।
ਹੂੰ ਇੱਕ ਉਹਦੇ ਵਿਰੋਧ ਚ, ਹਾਂ ਵਿਰੋਧ ਜਾ ਰਿਹਾ। ਹੂੰ
ਅੱਜ ਜਿੱਥੇ ਮੈਂ ਮਹਿਸੂਸ ਕਰ ਰਿਹਾ ਵੀ ਇਸ ਮਸਲੇ ਨੂੰ ਇੱਕ ਸਿਆਸੀ ਰੰਗਤ, ਸਿਆਸੀ ਲਾਹਾ ਲੈਣ ਵਾਸਤੇ ਰੰਗਤ ਦਿੱਤੀ ਜਾ ਰਹੀ ਹੈ ਬਿਲਕੁਲ।
ਪੰਜਾਬ ਸਰਕਾਰ ਵੱਲੋਂ।
ਦੇਖੋ, ਪੰਜਾਬ ਸਰਕਾਰ ਤਾਂ ਜਿਹੜੀ ਦਖਲ ਅੰਦਾਜ਼ੀ ਕਰ ਰਹੀ ਹੈ ਬਿਲਕੁਲ ਗਲਤ ਕਰ ਰਹੀ ਹੈ।
ਹੂੰ
ਭਾਵੇਂ ਚਲੋ ਕੇਸ ਵੀ ਦਰਜ ਹੋਏ, ਦੇਖੋ ਜੇ ਆਪਾਂ ਅੱਗੇ ਕੇਸਾਂ ਦੀ ਛਾਣਬੀਣ ਕਰੀਏ, ਇਸ ਤੇ ਗੱਲਬਾਤ ਕਰੀਏ, ਇਹਦਾ ਅੱਗੇ ਬਹੁਤ ਭਵਿੱਖ 'ਚ ਨੁਕਸਾਨ ਹੋਣਾ।
ਹੂੰ
ਸੋ ਇਸ ਕਰਕੇ ਇਸ ਤਾਂ ਇਹ ਸਭ ਤੋਂ ਪਹਿਲਾਂ ਤਾਂ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰਬੰਧ ਇਮਾਨਦਾਰ ਹੁੰਦਾ, ਉਹਨੂੰ ਇਹ ਮਸਲਾ ਸੋਲਵ ਕਰਨਾ ਚਾਹੀਦਾ ਸੀ। ਦੂਜਾ ਡਿਊਟੀ ਬਣਦੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਮਿਲ ਬੈਠ ਕੇ ਸਾਰੀ ਜਥੇਬੰਦੀਆਂ ਨੂੰ ਸੱਦ ਕੇ, ਕਿਉਂਕਿ ਜੇ ਆਪਾਂ ਗੱਲ ਕਰੀਏ ਇਹ ਜਾਣਬੁੱਝ ਕੇ ਕੋਈ ਬੇਅਦਬੀ ਨਹੀਂ ਹੋਈ।
ਹੂੰ ਹੂੰ ਪ੍ਰਬੰਧਕ ਕਮੇਟੀ ਦੀ।
328 ਜਿਹੜੇ ਸਰੂਪ ਲਾਪਤਾ ਵੀ ਹੋਏ ਹੈ, ਉਹ ਉਹਨਾਂ ਦੇ ਪ੍ਰਬੰਧ 'ਚ ਕੋਈ ਅਣਗਹਿਲੀ ਲਾ ਲਿਓ, ਕੋਈ ਕਮੀਆਂ ਕਰਕੇ ਹੀ ਵਾਪਰੀ ਹੈ।
ਹੂੰ ਕਮੀਆਂ ਤਾਂ ਹੈਗੀਆਂ ਨਾ। ਹਾਂ ਬਿਲਕੁਲ।
ਸੋ ਇਸ ਕਰਕੇ ਸਾਨੂੰ ਇਹ ਆਪਸੀ ਜਿਹੜਾ ਫੁੱਟ ਦਾ ਮਸਲਾ ਨਹੀਂ ਬਣਾਉਣਾ ਚਾਹੀਦਾ, ਇਹਨੂੰ ਗੁਰਮਤ ਦੀ ਉਸ 'ਚ ਬੈਠ ਕੇ ਹੀ ਸੋਲਵ ਕਰਨਾ ਚਾਹੀਦਾ।
ਇਹ ਲੱਗਦਾ ਸੀ ਕਿ ਤੁਹਾਨੂੰ ਪਹਿਲੋਂ ਜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਂ ਅਕਾਲ ਤਖਤ ਸਾਹਿਬ ਦੇ ਅੱਗੇ ਬਿਠਾ ਕੇ ਉਹਨਾਂ ਨੂੰ, ਜਿਨ੍ਹਾਂ ਨੇ ਗਲਤੀਆਂ ਵੀ ਕੀਤੀਆਂ, ਉੱਥੇ ਮਸਲਾ ਸੌਖੇ ਤਰੀਕੇ ਨਾਲ ਹੱਲ ਹੋ ਸਕਦਾ ਸੀ।
ਬਿਲਕੁਲ, ਦੇਖੋ ਗੁਰਮਤ ਦਾ ਵੱਡੇ ਵੱਡੇ ਮਸਲੇ ਹੈ, ਗੁਰਮਤ ਦੀ ਰੋਸ਼ਨੀ 'ਚ ਗੁਰੂ ਸਾਹਿਬ ਦਾ ਹੁਕਮ ਵੀ ਹੈ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵਲਾਈ।
ਮਿਲੋ ਮੇਰੇ ਭਾਈ, ਹਾਂ ਕਰੋ ਲਿਓ।
ਇਸ ਕਰਕੇ ਗੁਰਮਤ ਦੀ ਰੋਸ਼ਨੀ 'ਚ ਬੈਠ ਕੇ ਗੁਰੂ ਨੂੰ ਸਮਰਪਿਤ ਹੋ ਕੇ, ਦੇਖੋ ਮਸਲਾ ਗੁਰੂ ਦੀ ਬੇਅਦਬੀ ਦਾ, ਗੁਰੂ ਦੇ ਮਸਲਾ, ਉਸ ਦਾ ਗੁਰੂ ਨਾਲ ਜੁੜਿਆ ਵਾ ਮਸਲਾ। ਇਸ ਕਰਕੇ ਸਾਨੂੰ ਪੂਰਾ ਧਿਆਨ ਰੱਖ ਕੇ ਗੁਰੂ ਨੂੰ ਸਮਰਪਿਤ ਹੋ ਕੇ ਹੀ ਮਸਲਾ ਨੂੰ ਹੱਲ ਕਰਨਾ ਚਾਹੀਦਾ।
ਕੌਮੀ ਇਨਸਾਫ ਮੋਰਚੇ 'ਚ ਬੈਠੇ ਆ ਅੱਜ 3 ਸਾਲ ਹੋ ਗਏ ਬਾਬਾ ਜੀ। ਉਤਰਾਅ ਚੜ੍ਹਾਅ ਤੁਸੀਂ ਜ਼ਿਕਰ ਕੀਤਾ ਕਿ ਉਤਰਾਅ ਵੀ ਆਉਂਦੇ ਆ, ਚੜ੍ਹਾਅ ਵੀ ਆਉਂਦੇ ਆ। ਟ੍ਰੇਨ ਦਾ ਸਫ਼ਰ ਤੁਹਾਡਾ ਬਿਲਕੁਲ ਸਿੱਧਾ ਜਾ ਰਿਹਾ ਉਧਰਲੇ ਪਾਸੇ ਨੂੰ, ਮੰਜ਼ਿਲ ਵਾਲੇ ਪਾਸੇ ਨੂੰ ਤੁਸੀਂ ਵਧ ਰਹੇ ਹੋ। ਕਮੀਆਂ ਕਿੱਥੇ ਰਹਿ ਗਈਆਂ ਜਿਹੜੀਆਂ 3 ਸਾਲ ਦੇ ਵਿੱਚ ਅਜੇ ਤੱਕ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਪਤਾ ਲੱਗਾ ਕਿ ਇਹ ਮੋਰਚਾ ਲੱਗਾ ਹੋਇਆ, ਅਜੇ ਤੱਕ ਨਾ ਬੋਲਣਾ, ਕਾਰਨ ਕੀ ਲੱਗਦਾ ਤੁਹਾਨੂੰ?
ਦੇਖੋ, ਪਹਿਲਾਂ ਤਾਂ ਜਿਹੜਾ ਮੁੱਖ ਮੰਤਰੀ ਦੀ ਗੱਲ ਕਰੀਏ, ਸਰਕਾਰ ਦੀ ਗੱਲ ਕਰੀਏ, ਇਹ ਸਰਕਾਰਾਂ ਨਹੀਂ, ਕਿਉਂਕਿ ਜਿਹੜੇ ਚੁਣਿਆ, ਜਿਨ੍ਹਾਂ ਨੇ ਸਰਕਾਰਾਂ ਨੂੰ ਬਣਾਇਆ ਚੁਣਿਆ, ਉਹਨਾਂ ਦੀ ਗੱਲ ਵੀ ਸੁਣਨ ਨੂੰ ਤਿਆਰ ਨਹੀਂ।
ਹੂੰ ਹੂੰ
ਇਸ ਕਰਕੇ ਇਹ ਸਰਕਾਰਾਂ ਕਰਨ ਦੇ ਕਾਬਲ ਨਹੀਂ, ਕਿਉਂਕਿ ਉਹ ਰਾਜ ਸੀ, ਅੱਜ ਵੀ ਉਹਨੂੰ ਯਾਦ ਕਰਦੇ ਆ, ਜਿਹਨੂੰ ਵਰਲਡ ਲੈਵਲ ਤੇ ਮਾਨਤਾ ਵੀ ਮਿਲੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ।
ਹੂੰ
ਉਹਨਾਂ ਦਾ ਰਾਜ ਸੀ, ਉਹਨਾਂ ਨੇ ਜਦੋਂ ਕੋਈ ਪਰਜਾ ਤੇ ਸੰਕਟ ਆਇਆ, ਉਹਦੇ ਘਰੇ ਜਾ ਕੇ ਵੀ ਉਹਦਾ ਦੁੱਖ ਪੁੱਛਿਆ।
ਹੂੰ ਦੁੱਖ
ਪਰੰਤੂ 6 ਫਰਵਰੀ 2023 ਤੋਂ ਇੱਕ ਜਥਾ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਵੱਲ ਜਾ ਰਿਹਾ। ਕੀ ਉਹਨੂੰ ਅਜੇ ਤੱਕ ਪਤਾ ਨਹੀਂ?
ਹੂੰ
ਕੀ ਉਹਨੂੰ ਪਤਾ ਨਹੀਂ ਵੀ ਕੌਮੀ ਮੁੱਦਿਆਂ ਲੈ ਕੇ ਮੋਰਚਾ ਲੱਗਿਆ ਵਾ?
ਕਿਉਂ ਲੱਗਾ? ਹੂੰ
ਦੇਖੋ, ਬੁਲਾਉਂਦਾ, ਗੱਲਬਾਤ ਕਰਦਾ, ਉਹਦੇ ਮੰਤਰੀ ਵੀ ਗੱਲਬਾਤ ਕਰਦੇ ਰਹੇ, ਕੀ ਉਹਨੂੰ ਦੱਸਦੇ ਨਹੀਂ?
ਹੂੰ
ਉਹੀ ਮੁੱਖ ਮੰਤਰੀ ਭਗਵੰਤ ਮਾਨ ਬਾਪੂ ਸੂਰਤ ਸਿੰਘ ਦੇ ਕੋਲ ਜਾ ਕੇ ਬੰਦੀ ਸਿੰਘਾਂ ਦਾ ਹੀ ਸੰਘਰਸ਼ ਸੀ ਉਹਦਾ।
ਹੂੰ ਗੁਰਬਖਸ਼ ਸਿੰਘ ਨਾਲ ਤਸਵੀਰ ਇੱਕ ਸਾਂਝੀ ਹੋਈ ਆ।
ਭਾਈ ਗੁਰਬਖਸ਼ ਸਿੰਘ ਦੇ ਕੋਲ ਜਾਂਦਾ ਰਿਹਾ, ਗੁਰਦੁਆਰਾ ਅੰਬ ਸਾਹਿਬ, ਗੁਰਦੁਆਰਾ ਲਖਨੌਰ ਸਾਹਿਬ।
ਹਾਂ ਹੂੰ
ਭਾਈ ਗੁਰਬਖਸ਼ ਸਿੰਘ ਨੇ ਵੀ ਬੰਦੀ ਸਿੰਘਾਂ ਦਾ ਹੀ ਮੋਰਚਾ ਲਾਇਆ ਸੀ ਉਹ ਰਿਹਾਈਆਂ ਦਾ, ਉੱਥੇ ਵੀ ਜਾਂਦਾ ਰਿਹਾ, ਕਹਿੰਦਾ ਰਿਹਾ ਵੀ ਤੁਹਾਡੀ ਮੰਗ ਹੈ ਜਿਹੜੇ ਜਾਇਜ਼ ਹੈ, ਸਰਕਾਰਾਂ ਨੂੰ ਹੱਲ ਕਰਨਾ ਚਾਹੀਦਾ।
ਗੱਲ ਕੀਤੀ ਸੀ, ਬਿਲਕੁਲ ਉਹ ਮੋਰਚਾ ਸੀ। ਹਾਂ, ਵੱਡੀ ਪੱਧਰ ਦੀ ਆਵਾਜ਼ ਚੁੱਕੀ ਸੀ। ਹੂੰ ਹੂੰ ਪਰ ਸੱਤਾ ਚ ਆਣ ਕੇ ਭੁੱਲ ਗਿਆ ਸਾਰਾ ਕੁਝ।
ਉਹ ਦੇਖੋ, ਇਹ ਹਕੂਮਤ ਦਾ ਨਸ਼ਾ ਜਿਹੜਾ ਉਹ ਭੁਲਾ ਦਿੰਦਾ।
ਹੂੰ
ਇਹ ਖਾਸ ਕਰਕੇ ਮੈਂ ਜਿਹਨੂੰ ਗੱਲ ਕਰਾਂ ਨਾ, ਜਿਸ ਤਰ੍ਹਾਂ ਜਿਸ ਪਾਸੇ ਇਹ ਚੱਲਿਆ, ਕਿਉਂਕਿ ਗੁਰਮਤਿ ਦਾ ਸਿਧਾਂਤ ਵੀ ਹੈ ਇੱਕ, ਤਪੋ ਰਾਜ ਰਾਜੋ ਨਰਕ, ਇਹ ਹੁਣ ਉਸ ਸੀਮਾ 'ਚ ਦਾਖਲ ਹੋ ਚੁੱਕਿਆ।
ਹੂੰ ਹੂੰ
ਕਿਉਂਕਿ ਜਿਸ ਤਰ੍ਹਾਂ ਇਹ ਕੋਸ਼ਿਸ਼ ਕਰ ਰਿਹਾ ਆਪਣੇ ਆਪ ਨੂੰ ਭਾਵੇਂ ਨਿਮਾਣਾ ਸਿੱਖ ਕਹਾਉਣ ਦੀ, ਜੇ ਗੱਲ ਕਰੀਏ ਪਿੱਛੇ 350ਵਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਦਾ ਸ਼ਹੀਦੀ ਦਿਹਾੜਾ ਆਇਆ, 129 ਕਰੋੜ ਦੇ ਇਸ਼ਤਿਹਾਰ ਫਲੈਕਸਾਂ ਪੰਜਾਬ 'ਚ ਲਾਈ ਗਈਆਂ, ਜਿਨ੍ਹਾਂ ਤੇ ਗੁਰੂ ਸਾਹਿਬ ਦੀ ਫੋਟੋ ਹੈ, ਹੇਠਾਂ ਇਹ ਨਿਮਾਣਾ ਸਿੱਖ ਬਣ ਕੇ ਹੱਥ ਜੋੜੀ ਬੈਠਿਆ।
ਹੂੰ ਅੱਜ ਵੀ ਬਹੁਤ ਲੱਗੀਆਂ ਹੋਈਆਂ ਰਸਤੇ 'ਚ। ਹੂੰ
ਕੀ ਉਸ ਗੁਰੂ ਨੂੰ ਪਤਾ ਨਹੀਂ ਤੂੰ ਕੀ ਕਰ ਰਿਹਾ? ਪਹਿਲਾਂ ਇਹ ਇਸ਼ਤਿਹਾਰ ਕਿੱਥੋਂ ਆਏ ਹੈ?
ਹੂੰ
ਦੇਖੋ, ਗੁਰੂ ਸਮਰੱਥ ਹੈ, ਉਹ ਗੁਰੂ ਹੈ ਨੌਵੇਂ ਪਾਤਸ਼ਾਹ, ਤੇਰੇ ਹੱਥ ਜੋੜਿਆਂ ਤੋਂ ਉਹ ਤੇਰੇ ਉਸ 'ਚ ਆਉਣ ਵਾਲਾ ਗੁਰੂ ਨਹੀਂ ਹੈ, ਉਹ ਸਮਰੱਥ ਗੁਰੂ ਹੈ ਜਿਹਨੇ ਭਾਈ ਮੱਖਣ ਸਿੰਘ ਲਵਾਣੇ ਨੂੰ ਮੋਢੇ ਤੋਂ ਫੜ ਲਿਆ ਸੀ, ਕਿਹਾ ਸੀ ਤੂੰ ਵਾਅਦਾ ਕੀ ਕਰਿਆ, ਕਰ ਕੀ ਰਿਹਾ,
ਹੂੰ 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 ਹਾਂ, ਸੇਵਾ ਕੀ ਕਰ ਰਹੇ ਆ? ਹੂੰ ਤਰੱਕੀ ਜਾਨਤ।
ਘਟ ਘਟ ਕੇ ਅੰਤਰ ਕੀ ਜਾਣਤ ਵਾਲਾ ਗੁਰੂ ਹੈ। ਇਸ ਕਰਕੇ ਇਹ ਜਿਹੜਾ ਇਹ ਜਿਸ ਪਾਸੇ ਤੁਰਿਆ, ਇਹ ਕੋਈ ਚੰਗਾ ਪਾਸਾ ਨਹੀਂ।
ਅੱਛਾ, ਤੁਹਾਡੀ ਕੀ ਰਣਨੀਤੀ ਆ ਹੁਣ? 3 ਸਾਲ ਦਾ ਸਮਾਜ ਪੂਰਾ ਕਰ ਗਿਆ ਤੁਸੀਂ, 3 ਸਾਲ ਤੋਂ ਉੱਪਰ ਚੱਲ ਗਏ ਹੁਣ ਤੁਸੀਂ, ਅਗਲੀ ਰਣਨੀਤੀ ਕੀ ਆ ਕੌਮੀ ਇਨਸਾਫ ਮੋਰਚੇ ਦੀ?
ਕੌਮੀ ਇਨਸਾਫ ਮੋਰਚੇ ਦੀ ਪਹਿਲੇ ਦਿਨ ਤੋਂ ਰਣਨੀਤੀ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੱਗਿਆ, ਇਸ ਕਰਕੇ ਅਰਦਾਸ ਕਰਕੇ ਲੱਗਿਆ ਕਿ ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਨਹੀਂ ਬਣਦਾ ਤੇ ਸਾਡੇ ਉਹ ਬੰਦੀ ਸਿੰਘ ਰਿਹਾ ਨਹੀਂ ਕਰਦੇ, ਇਹ ਮੋਰਚਾ ਨਿਰੰਤਰ ਜਾਰੀ ਰਹੇਗਾ, ਭਾਵੇਂ ਜਦੋਂ ਤੱਕ ਮਰਜ਼ੀ ਚੱਲੇ।
ਹੂੰ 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 ਹੂੰ
ਚਲੋ ਉਤਰਾਅ ਚੜ੍ਹਾਅ ਗਿਣਤੀ ਘੱਟ ਵੱਧ ਹੁੰਦੀ ਰਹਿੰਦੀ ਹੈ, ਕਿਉਂਕਿ ਸੰਗਤਾਂ 'ਚ ਇਹਦਾ ਮੈਸੇਜ ਜਾ ਰਿਹਾ।
ਹੂੰ
ਅੱਜ ਲੋੜ ਸਮਝ ਰਹੇ ਹੈ, ਅੱਜ ਵੱਡੇ ਵੱਡੇ ਲੀਡਰ ਵੀ ਜਿਹੜੇ ਕਦੇ ਉਹ ਗੱਲ ਨਹੀਂ ਕਰਦੇ ਤੇ ਭਾਵੇਂ ਉਹ ਅੱਜ ਆਪੋਜੀਸ਼ਨ 'ਚ ਹੈ, ਸਰਕਾਰਾਂ ਤੋਂ ਦੂਜੀ ਧਿਰ ਹੈ, ਉਹ ਗੱਲ ਕਰ ਰਹੇ ਹੈ। ਕਿਉਂਕਿ ਪਿਛਲੇ ਦਿਨਾਂ 'ਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਪੋਸਟਾਂ ਪਾਈਆਂ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ।
ਹੂੰ
ਉਹਨਾਂ ਦੀ ਮਹਾਰਾਣੀ ਪ੍ਰਨੀਤ ਕੌਰ ਨੇ ਵੀ ਲਿਖਿਆ ਵੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਹੋਰ ਬਹੁਤ ਵੱਡੇ ਵੱਡੇ, ਇੱਥੇ ਤੱਕ ਇਹ ਰਾਧਾ ਸੁਆਮੀ ਮੁਖੀ ਹੈ ਜਿਹੜਾ ਗੁਰਿੰਦਰ ਢਿੱਲੋਂ, ਉਹਨੇ ਵੀ ਪਿਛਲੇ ਦਿਨਾਂ 'ਚ ਗੱਲ ਕਰੀ ਹੈ ਵੀ ਬੰਦੀ ਸਿੰਘਾਂ ਤੇ ਰਿਹਾਈ ਹੋਣੀ ਚਾਹੀਦੀ।
ਰਿਹਾਈ ਹੋਣੀ। ਹੂੰ ਹੂੰ
ਇਸ ਕਰਕੇ ਇਹ ਮੁੱਦਾ ਪੰਜਾਬ ਦਾ ਮਸਲਾ ਬਣ ਰਿਹਾ। ਜਦੋਂ ਤੱਕ ਸਾਡੇ ਉਹ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ, ਇਹ ਮੋਰਚਾ ਜਾਰੀ ਰਹੇ।
ਰਣਨੀਤੀ ਕੀ ਹੈ, ਕੀ ਪ੍ਰੋਗਰਾਮ ਦਿੱਤੇ ਨੇ?
ਆਉਣ ਵਾਲੇ ਦਿਨਾਂ 'ਚ ਜਿਹੜੀ ਰਣਨੀਤੀ ਹੈ, ਕੌਮੀ ਇਨਸਾਫ ਮੋਰਚੇ ਵੱਲੋਂ 12 ਜਨਵਰੀ ਦਾ ਪ੍ਰੋਗਰਾਮ ਦਿਆ ਕਿ 4 ਘੰਟਿਆਂ ਵਾਸਤੇ ਜਿੰਨੇ ਵੀ ਟੋਲ ਪਲਾਜ਼ੇ ਪੰਜਾਬ ਦੇ ਉਹ ਫ੍ਰੀ ਕੀਤੇ ਜਾਣਗੇ 12 ਜਨਵਰੀ ਨੂੰ।
12 ਜਨਵਰੀ ਨੂੰ।
ਦੇਖੋ, ਮੇਰੀ ਸੰਗਤਾਂ ਨੂੰ ਅਪੀਲ ਹੈ ਕਿ ਆਪਣਾ ਫਰਜ਼ ਸਮਝਦੇ ਹੋਏ ਲੋਕਲ ਸੰਗਤਾਂ ਜਿਹੜਾ ਵੀ ਉਹਨਾਂ ਨੂੰ ਟੋਲ ਪਲਾਜ਼ਾ ਨੇੜੇ ਪੈਂਦਾ, ਉਸ ਤੋਂ ਵੱਧ ਉੱਥੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚ ਕੇ ਸਾਥ ਦੇਣ, ਉੱਥੇ ਆਪਣੇ ਰੋਸ ਦਾ ਪ੍ਰਗਟਾਵਾ ਕਰਨ।
ਹੂੰ ਹੂੰ
ਇਸੇ ਤਰ੍ਹਾਂ 26 ਜਨਵਰੀ ਆ ਰਹੀ ਹੈ ਜਿਹੜੀ, ਜਿਸ ਦਿਨ ਇਹ ਦੇਸ਼ ਨੂੰ ਚਲਾਉਣ ਵਾਲਾ ਸੰਵਿਧਾਨ ਲਾਗੂ ਹੋਇਆ, ਉਹਦੀ ਸਰਕਾਰਾਂ ਜਿਹੜੀ ਜਸ਼ਨ ਮਨਾ ਰਹੀਆਂ ਉਹਦੇ ਲਾਗੂ ਹੋਣ ਦੀ।
ਲਾਗੂ ਹੋਇਆ।
ਸੋ ਅਸੀਂ ਉਹ ਸੰਵਿਧਾਨ ਜਿਹਦੇ ਤਹਿਤ ਉਹ ਸਰਕਾਰਾਂ ਬਣਦੀਆਂ, ਸਰਕਾਰਾਂ ਇਨਸਾਫ ਨਹੀਂ ਦੇ ਰਹੀਆਂ, ਅਸੀਂ ਇਸ ਨੂੰ ਰੋਸ ਵਜੋਂ ਮਨਾਉਣਾ। ਸੋ 26 ਜਨਵਰੀ ਨੂੰ ਅਸੀਂ ਜਿੰਨੇ ਵੀ ਟੋਲ ਪਲਾਜ਼ੇ ਉੱਥੇ ਸੰਗਤਾਂ ਨੂੰ ਅਪੀਲ ਹੈ ਕਿ ਕਾਲੀਆਂ ਦਸਤਾਰਾਂ, ਬੀਬੀਆਂ ਕਾਲੇ ਦੁਪੱਟੇ, ਨੌਜਵਾਨ ਕਾਲੇ ਪਟਕੇ ਬੰਨ੍ਹ ਕੇ, ਕਾਲੇ ਝੰਡੇ ਲੈ ਕੇ ਉੱਥੇ 4 ਘੰਟੇ ਵਾਸਤੇ ਉਹ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ। ਸਾਡੇ ਬੰਦੀ ਸਿੰਘਾਂ ਦੇ ਪੋਸਟਰ ਲੈ ਕੇ ਕਿ ਇਹ ਸਰਕਾਰਾਂ ਇਹਨਾਂ ਨੂੰ ਛੱਡਣ ਨੂੰ ਤਿਆਰ ਨਹੀਂ। ਉੱਥੇ ਜਿੱਥੇ ਮੈਂ ਅਪੀਲ ਕਰਦਾ ਵੀ ਪੰਜਾਬ ਦੀਆਂ ਸੰਗਤਾਂ ਆਪਣੇ ਆਪਣੇ ਨੇੜਲੇ ਟੋਲ ਪਲਾਜ਼ੇ ਤੇ ਹਾਜ਼ਰੀ ਭਰਨ, ਉੱਥੇ ਮੈਂ ਵਿਦੇਸ਼ ਦੀ ਸੰਗਤਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਕਿ ਇਹਨਾਂ ਦੀ ਭਾਰਤ ਦੀ ਜਿੰਨੀਆਂ ਵੀ ਅੰਬੈਸੀਆਂ, ਉਹਨਾਂ ਦੇ ਅੱਗੇ ਕਾਲੇ ਝੰਡੇ ਲੈ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਰੋਸ ਮੁਜ਼ਾਹਰੇ ਕੀਤੇ ਜਾਣ।
12 ਜਨਵਰੀ ਦਾ ਪ੍ਰੋਗਰਾਮ, ਉਧਰ ਵੀ 4 ਘੰਟੇ ਬੰਦ, ਮਤਲਬ ਕਿ ਟੋਲ ਪਲਾਜ਼ੇ 11 ਤੋਂ 4 ਵਜੇ 3 ਵਜੇ ਤੱਕ ਦਾ ਸਮਾਂ, ਤੇ 26 ਦਾ ਵੀ ਸੇਮ ਹੀ ਸਮਾਂ।
ਬਿਲਕੁਲ ਜੀ, ਬਿਲਕੁਲ ਜੀ, ਦੋਵੇਂ 2 ਦਿਨ ਟੋਲ ਪਲਾਜ਼ੇ 4-4 ਘੰਟੇ ਵਾਸਤੇ ਬੰਦ ਕੀਤੇ ਜਾਣ।
ਇਹ ਤੋਂ ਬਾਅਦ ਦੇ ਵਿੱਚ ਕੋਈ ਨਵਾਂ ਪਲਾਨ ਵੀ ਲੈ ਕੇ ਆਓਗੇ, ਕੁਛ ਕੋਈ ਰਣਨੀਤੀ ਘੜੀ ਜਾ ਸਕਦੀ ਹੈ?
ਦੇਖੋ, ਸਾਰੀ ਜਥੇਬੰਦੀਆਂ ਜਿਹੜਾ ਸਾਥ ਦੇ ਰਹੀਆਂ, ਉਹਨਾਂ ਦੀ ਸਲਾਹ ਨਾਲ ਮੀਟਿੰਗਾਂ ਕਰਕੇ ਜਿਹੜਾ ਕੋਈ ਅਗਲਾ ਵੀ ਪ੍ਰੋਗਰਾਮ ਲਿਖਣਾ ਹੋਇਆ, ਅਸੀਂ ਉਹ ਲਿਖਾਂਗੇ।
ਅੱਛਾ, ਕਿਸਾਨ ਜਥੇਬੰਦੀ ਦੀ ਇੱਕ ਵੱਡੀ ਸ਼ਮੂਲੀਅਤ ਹੁੰਦੀ ਹੈ। ਅੱਜ ਮੈਂ ਵੇਖ ਰਿਹਾ ਸੀ ਬਹੁਤ ਵੱਡੀ ਤੌਰ ਤੇ ਕਿਸਾਨ ਜਥੇਬੰਦੀ ਆ, ਤੇ ਮੈਂ ਕੁਝ ਕਿਸਾਨ ਜਥੇਬੰਦੀਆਂ ਨਾਲ ਗੱਲ ਕੀਤੀ, ਉਹ ਕਹਿੰਦੇ ਪਹਿਲੋਂ ਅਸੀਂ ਸਿੱਖ ਹਾਂ, ਫਿਰ ਅਸੀਂ ਕਿਸਾਨ ਹਾਂ। ਕਹਿੰਦੇ ਕਿ ਸਾਨੂੰ ਸਵਾਲ ਵੀ ਹੁੰਦੇ ਕਈ ਵਾਰ, ਪਰ ਅਸੀਂ ਪਹਿਲੋਂ ਸਿੱਖ ਹਾਂ, ਅਸੀਂ ਤੇ ਆਪ ਇਸ ਮੋਰਚੇ ਦੀ ਹਮਾਇਤ ਕਰਦੇ ਹਾਂ।
ਦੇਖੋ, ਜਿੱਥੇ ਇੱਕ ਕਿਸਾਨ ਆਪਣੇ ਕਿੱਤਿਆਂ ਵਾਸਤੇ ਹੱਕ ਲੈਣ ਲਈ ਸੰਘਰਸ਼ ਕਰ ਰਿਹਾ, ਉਹਨਾਂ ਦੀ ਵੱਖ-ਵੱਖ ਜਥੇਬੰਦੀਆਂ ਆਪਣੇ ਆਪਣੇ ਤਰੀਕੇ ਨਾਲ ਆਪਣਾ ਹੱਕ ਲੈਣ ਵਾਸਤੇ ਸਰਕਾਰਾਂ ਖਿਲਾਫ ਲੜ ਰਹੀਆਂ, ਉੱਥੇ ਉਹ ਪਹਿਲੇ ਦਿਨ ਤੋਂ ਆਪਣਾ ਇੱਕੋ ਫਰਜ਼ ਸਮਝਦੀਆਂ, ਕਿਉਂਕਿ ਜਿਹੜਾ ਇਹ ਮਸਲਾ ਭਾਵੇਂ ਬੰਦੀ ਸਿੰਘਾਂ ਦਾ ਮਸਲਾ, ਜੇ ਸਾਡਾ ਇਤਿਹਾਸ ਗਵਾਹ ਹੈ, ਉੱਥੇ ਨਵਾਬ ਸ਼ੇਰ ਖਾਨ ਮਲੇਰਕੋਟਲਾ ਇੱਕ ਗੈਰ ਧਰਮ ਦਾ, ਜਿਹੜੇ ਧਰਮ ਦੇ ਪੈਰੋਕਾਰ, ਜਿਹੜਾ ਧਰਮ ਉਹਨਾਂ ਨੂੰ ਨੀਹਾਂ 'ਚ ਚਿਣਨ ਦੀ ਹੁਕਮ ਸੁਣਾ ਰਿਹਾ, ਉਹਦੇ ਖਿਲਾਫ ਵੀ ਹਾਅ ਦਾ ਨਾਰਾ ਮਾਰ ਰਿਹਾ।
ਹੂੰ ਹੂੰ ਹਾਂ ਦਾ ਨਾਰਾ ਮਾਰੇ,
ਇਸ ਕਰਕੇ ਉਹ ਜਥੇਬੰਦੀਆਂ ਆਪਣਾ ਫਰਜ਼ ਨਿਭਾ ਰਹੀਆਂ, ਬੰਦੀ ਸਿੰਘਾਂ ਦੀ ਰਿਹਾਈ ਲਈ ਹਾਅ ਦਾ ਨਾਰਾ ਮਾਰ ਰਹੀਆਂ।
ਹਾਂ ਨਾਰਾ ਮਾਰਿਆ।
ਮੈਂ ਧੰਨਵਾਦ ਕਰਦਾ ਉਹਨਾਂ ਜਥੇਬੰਦੀਆਂ ਦਾ।
ਧੰਨਵਾਦ ਜੀ। ਬਾਪੂ ਗੁਰਚਰਨ ਸਿੰਘ ਜੀ ਸਾਡੇ ਨਾਲ ਸੀ, ਉਹਨਾਂ ਪ੍ਰੋਗਰਾਮ ਲੀਕ ਦਿੱਤਾ ਵਾ, ਕਹਿੰਦੇ ਕਿ ਕੌਮੀ ਇਨਸਾਫ ਮੋਰਚੇ ਦਾ ਪ੍ਰੋਗਰਾਮ ਆ, ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਜਿਹੜੀ ਵੀ ਹੋਊਗੀ ਮੀਡੀਆ ਰਾਹੀਂ ਸਾਹਮਣੇ ਆ ਜਾਊਗੀ। 12 ਤਰੀਕ ਨੂੰ ਟੋਲ ਪਲਾਜ਼ੇ ਬੰਦ ਕਰਨੇ ਆ, 4 ਘੰਟੇ ਦਾ ਸੰਕੇਤਕ ਹੁੰਦਾ ਪ੍ਰੋਟੈਸਟ ਨੂੰ ਸੰਕੇਤਕ ਪ੍ਰੋਟੈਸਟ ਕਹਿ ਸਕਦੇ ਆ। 26 ਨੂੰ ਜਿੱਥੇ ਕਿ ਆਜ਼ਾਦੀ ਦਿਹਾੜੇ ਤੌਰ ਤੇ ਪੂਰੇ ਭਾਰਤ ਵਰਸ਼ 'ਚ ਮਨਾਇਆ ਜਾਣਾ, ਉੱਥੇ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਨੇ ਕਿਹਾ 11 ਤੋਂ ਲੈ ਕੇ ਫਿਰ 3 ਵਜੇ ਤੱਕ ਬੰਦ ਹੋਣਗੇ। ਕਾਲੀਆਂ ਝੰਡੀਆਂ ਤੇ ਕਾਲੀਆਂ ਦਸਤਾਰਾਂ ਤੇ ਕਾਲੀਆਂ ਚੁੰਨੀਆਂ ਉਹ ਰੋਸ ਦਾ ਪ੍ਰਤੀਕ ਹੋਣਗੀਆਂ, ਨਾਲ ਬੰਦੀ ਸਿੰਘ ਦੀਆਂ ਤਸਵੀਰਾਂ ਲੱਗਣਗੀਆਂ ਉੱਥੇ। 3 ਸਾਲ ਦਾ ਸਮਾਂ ਹੋ ਗਿਆ ਇਸ ਟਾਈਮ ਦੇ ਉੱਤੇ। ਜਿਹੜੇ ਮੁੱਖ ਮੰਤਰੀ ਸਾਹਿਬ ਅੱਜ ਇਹਨਾਂ ਮੋਰਚਿਆਂ ਦੇ ਵਿੱਚ ਹਮਾਇਤ ਕਰਦੇ ਰਹੇ ਆ, ਭਾਵੇਂ ਅੰਬ ਸਾਹਿਬ ਹੋਵੇ, ਬਾਪੂ ਸੂਰਤ ਸਿੰਘ ਦੇ, ਉਹਨਾਂ ਨੂੰ ਕੌਮੀ ਇਨਸਾਫ ਮੋਰਚਾ ਨਹੀਂ ਦਿਖ ਰਿਹਾ। ਇਹਦੇ ਵਿੱਚ ਵੀ ਉਹਨਾਂ ਤੰਜ ਕੱਸਿਆ ਕਿ ਦਿਖ ਕਿਉਂ ਨਹੀਂ ਰਿਹਾ, ਕਿਉਂਕਿ ਹੁਣ ਤੇ ਬੈਠੇ ਤੁਹਾਡੇ ਕੋਲ, ਤੁਹਾਡੇ ਵੱਲ ਤੇ ਅਸੀਂ ਰੋਜ਼ ਕਾਫਲਾ ਤੋਰ ਦਿੰਦੇ ਆ, ਫਿਰ ਉਹ ਕਾਫਲੇ ਦੀ ਆਵਾਜ਼ ਕਿਉਂ ਨਹੀਂ ਬਣਦੇ, ਤੁਸੀਂ ਗੱਲ ਕਿਉਂ ਨਹੀਂ ਕਰਦੇ, ਕਿੱਥੇ ਕਮੀਆਂ ਵਾਂ? ਜੇ ਆਪਾਂ ਸਰਕਾਰ ਦੇ ਵਿੱਚ ਜਾਈਏ ਕੀ ਕਮੀਆਂ ਵਾਂ, ਉਹ ਸਪਸ਼ਟ ਹੋ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਸਰਕਾਰ ਤੁਹਾਡੀ ਆਈ, ਸੱਤਾ ਸੌਂਪ ਦਿੱਤੀ ਗਈ ਸੀ। ਬਾਪੂ ਜੀ ਨੇ ਵੀ ਕਿਹਾ ਕਿ ਸਰਕਾਰ ਜ਼ਿਆਦਾ ਚਿਰ ਨਹੀਂ ਰਹਿੰਦੀ, 5 ਸਾਲ ਦੇ ਵਿੱਚ ਫਿਰ ਪਤਾ ਲੱਗ ਜੂਗਾ ਕਿ ਆਉਣ ਵਾਲਾ ਸਮਾਂ ਕਿਹਦਾ ਹੋਊਗਾ, ਉਹ ਵੇਖਦੇ ਆ 2027 ਕਿਹਦੀ ਹੋਊਗੀ। ਪਰ ਜੋ ਕੌਮੀ ਇਨਸਾਫ ਮੋਰਚਾ ਵਾ, 3 ਸਾਲ ਤੋਂ ਉਤਰਾਅ ਚੜ੍ਹਾਅ ਦੀ ਬਾਪੂ ਜੀ ਨੇ ਗੱਲ ਕੀਤੀ ਆ, ਉਤਰਾਅ ਵੀ ਆਏ, ਚੜ੍ਹਾਅ ਵੀ ਆਏ। ਕਹਿੰਦੇ ਕਿ ਮੰਜ਼ਿਲ ਸਾਡੀ ਉਹੀ ਆ, ਮੰਜ਼ਿਲ ਬੰਦੀ ਸਿੰਘਾਂ ਦੀ ਰਿਹਾਈਆਂ, ਮੰਜ਼ਿਲ ਕਾਨੂੰਨ ਬਣ ਜੇ ਗੁਰੂ ਸਾਹਿਬ ਦੀ ਬੇਅਦਬੀਆਂ ਦੇ ਉੱਤੇ, ਉਹਨਾਂ ਚਿਰ ਇਹ ਲਗਾਤਾਰ ਮੋਰਚਾ ਚੱਲਦਾ ਰਹੂਗਾ। ਧੰਨਵਾਦ ਕਰਦੇ ਹਾਂ ਬਾਪੂ ਜੀ, ਸਮੇਂ ਸਮੇਂ ਤੇ ਗੱਲਬਾਤ ਵੀ ਜਾਰੀ ਰੱਖਾਂਗੇ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ।